ਉਹ ਸਦਾ ਹਾਜ਼ਰ ਰਹਿਣਗੇ ਸਾਡੀਆਂ ਕਿਤਾਬਾਂ 'ਚ, ਸਾਡਿਆਂ ਪੰਨਿਆਂ ਤੇ, ਸਾਡਿਆਂ ਜ਼ਿਹਨਾਂ 'ਚ, ਸਾਡਿਆਂ ਦਿਲਾਂ 'ਚ, ਸਾਡੀਆਂ ਫਿਲਮਾਂ 'ਚ, ਸਾਡਿਆਂ ਗੀਤਾਂ ਦੇ ਵਿੱਚ। ਜਿਸਮਾਨੀ ਤੌਰ ਤੇ ਜਾਣ ਦਾ ਆਖਰੀ ਮੇਰੇ ਖਿਆਲ ਇਹ ਇਕੱਠ ਹੋਏਗਾ। ਉਸ ਤੋਂ ਬਾਅਦ ਜਿਹੜੇ ਇਕੱਠ ਹੋਣਗੇ, ਉਹਨਾਂ ਨੂੰ ਯਾਦ ਕਰਕੇ ਹੋਣਗੇ। ਪਰ ਮੈਨੂੰ ਬੜੀ ਖੁਸ਼ੀ ਹੋਈ ਕਿ ਅੱਜ ਮੈਂ ਜਿੰਨੇ ਲੋਕਾਂ ਨੂੰ ਵੀ ਇੱਥੇ ਸੁਣਿਆ, ਉਹਨਾਂ ਨੇ ਬਹੁਤ ਅਦਬ ਨਾਲ, ਬਹੁਤ ਸਲੀਕੇ ਨਾਲ, ਏਡੇ ਸਤਿਕਾਰਤ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੌਰੀ ਅਸੀਂ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਹਾਂ। ਡਾਕਟਰ ਸੁਰਜੀਤ ਪਾਤਰ ਹੁਣੀ ਸਰੀਰਕ ਤੌਰ ਤੇ ਸਾਡੇ ਤੋਂ ਭਾਵੇਂ ਵਿਦਾ ਹੋ ਗਏ ਨੇ, ਪਰ ਜਿਵੇਂ ਸਾਰੀਆਂ ਵੱਡੀਆਂ ਸ਼ਖਸੀਅਤਾਂ ਨੇ ਕਿਹਾ ਕਿ ਉਹ ਐਸੇ ਵੱਡੇ ਸ਼ਾਇਰ ਸੀ ਸਾਡੀ ਸਦੀ ਦੇ, ਉਹ ਸਦਾ ਹਾਜ਼ਰ ਰਹਿਣਗੇ ਸਾਡੀਆਂ ਕਿਤਾਬਾਂ 'ਚ, ਸਾਡਿਆਂ ਪੰਨਿਆਂ ਤੇ, ਸਾਡਿਆਂ ਜ਼ਿਹਨਾਂ 'ਚ, ਸਾਡਿਆਂ ਦਿਲਾਂ 'ਚ, ਸਾਡੀਆਂ ਫਿਲਮਾਂ 'ਚ, ਸਾਡਿਆਂ ਗੀਤਾਂ ਦੇ ਵਿੱਚ। ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਇਹ ਸਾਂਤਵਨਾ ਰੱਖਦਾ ਔਰ ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ ਔਰ ਉਹਨਾਂ ਦੇ ਬੱਚਿਆਂ ਨੂੰ, ਕਿਉਂਕਿ ਉਹਨਾਂ ਦੀ ਲੀਹ ਤੇ ਹੀ ਚੱਲ ਰਹੇ ਨੇ ਮਨਰਾਜ ਤੇ ਅੰਕੁਰ। ਔਰ ਇਹ ਵਿਛੋੜਾ ਜਿਹੜਾ ਇਹ ਸਹਿ ਵੀ ਹੈ ਔਰ ਨਾ ਭਰਨਯੋਗ ਆ ਸਾਡੇ ਸਾਹਿਤ ਲਈ ਖਾਸ ਤੌਰ ਤੇ, ਕਿਉਂਕਿ ਬਹੁਤ ਘੱਟ ਇਹੋ ਜਿਹੀਆਂ ਸ਼ਖਸੀਅਤਾਂ ਹੋਈਆਂ ਜਿਨ੍ਹਾਂ ਨੂੰ ਤੁਸੀਂ ਲਿਟਰੇਚਰ ਦੇ ਕਰਕੇ ਜਾਣਿਆ ਜਾਂਦਾ। ਅਦਰਵਾਈਜ਼ ਸਾਡੀ ਧਰਤੀ ਦੇ ਵਿੱਚ ਜੁਝਾਰੂ ਬਹੁਤ ਹੋਏ ਨੇ, ਸਾਡੀ ਧਰਤੀ ਦੇ ਵਿੱਚ ਹੋਰ ਕਾਰਜਾਂ ਦੇ ਵਿੱਚ, ਸੇਵਾ ਦੇ ਵਿੱਚ ਬਹੁਤ ਹੋਏ ਨੇ, ਪਰ ਜਿਹੜੀ ਬੋਲੀ ਦੇ ਲਈ, ਮਾਂ ਬੋਲੀ ਲਈ, ਸਾਹਿਤ ਲਈ, ਲਿਟਰੇਚਰ ਲਈ, ਕਵਿਤਾ ਲਈ ਉਹਨਾਂ ਨੇ ਕੰਮ ਕੀਤਾ, ਉਹ ਬਹੁਤ ਕਹਿਣਯੋਗ।
ਸਰ, ਲੱਗਦਾ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ, ਇੱਕ ਪੰਜਾਬੀ ਸਾਹਿਤ ਦਾ ਜਿਹੜਾ ਯੁੱਗ ਆ, ਉਹ ਯੁੱਗ ਇਹਨਾਂ ਦੇ ਨਾਲ ਖਤਮ ਹੋ ਗਿਆ।
ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈ, ਪਰ ਉਹਨਾਂ ਦੇ ਜਿਹੜੇ ਬੋਲ ਹੈ ਹਮੇਸ਼ਾ ਜਿਹੜੇ ਨੇ ਅਮਰ ਰਹਿਣਗੇ, ਰਹਿੰਦੀ ਦੁਨੀਆ ਤੱਕ ਜਿਹੜੇ ਉਹਨਾਂ ਦੇ ਬੋਲ ਹਮੇਸ਼ਾ ਅਮਰ ਰਹਿਣਗੇ, ਭਾਵੇਂ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈ, ਉਹਨਾਂ ਦੇ ਬੋਲ, ਉਹਨਾਂ ਦੇ ਪੋਇਟਲੀ, ਉਹਦੀ ਪੋਇਟਰੀ ਜਿਹੜੀ ਹਮੇਸ਼ਾ ਰਹਿਣਗੇ।
ਤੁਸੀਂ ਅੱਜ ਦੇਖਿਆ ਹੋਣਾ, ਜਿਨ੍ਹਾਂ ਲੋਕਾਂ ਤੋਂ ਤੁਸੀਂ ਇਹ ਵੀ ਉਮੀਦ ਨਹੀਂ ਕਰਦੇ ਕਿ ਇਹ ਪੋਇਟਰੀ ਪੜ੍ਹਦੇ ਵੀ ਹੋਣਗੇ, ਉਹਨਾਂ ਲੋਕਾਂ ਨੇ ਤਸ਼ਬੀਹਾਂ ਦੇ ਕੇ ਉਹਨਾਂ ਦੇ ਲਈ ਸ਼ਰਧਾਂਜਲੀ ਦਿੱਤੀ ਆ। ਮੈਂ ਬੜਾ ਹੈਰਾਨ ਸੀਗਾ ਤੇ ਬੜਾ ਖੁਸ਼ ਸੀਗਾ ਕਿ ਕਈ ਵਾਰੀ ਹੁੰਦੀ ਕਿ ਰਾਜਨੀਤਿਕ ਸਿਆਸੀ ਲੋਕ ਜਿਹੜੇ ਹੁੰਦੇ ਆ, ਹੋ ਸਕਦਾ ਸ਼ਾਇਰੀ ਨਾ ਪੜ੍ਹਦੇ ਹੋਣ, ਪਰ ਮੈਨੂੰ ਬੜੀ ਖੁਸ਼ੀ ਹੋਈ ਕਿ ਅੱਜ ਮੈਂ ਜਿੰਨੇ ਲੋਕਾਂ ਨੂੰ ਵੀ ਇੱਥੇ ਸੁਣਿਆ, ਉਹਨਾਂ ਨੇ ਬਹੁਤ ਅਦਬ ਨਾਲ, ਬਹੁਤ ਸਲੀਕੇ ਨਾਲ, ਏਡੇ ਸਤਿਕਾਰਤ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਤੇ ਆਪ ਸਭ ਨੂੰ ਵੀ, ਮੀਡੀਆ ਨੂੰ ਵੀ ਮੇਰੀ ਦਰਖਾਸਤ ਆ ਕਿ ਇਹੋ ਜਿਹੀਆਂ ਸ਼ਖਸੀਅਤਾਂ ਦਾ ਮਾਣ ਰੱਖੀਏ, ਉਹਨਾਂ ਨੂੰ ਹੋਰ ਵੱਡਾ ਕਰੀਏ, ਆਮ ਬੱਚਿਆਂ ਤੱਕ ਪਹੁੰਚਾਈਏ। ਚੜ੍ਹਦੀ ਕਲਾ।
ਸਰ, ਲੱਗਦਾ ਕਿ ਯੁੱਗ ਦਾ ਵੀ ਖਤਮ ਹੋਇਆ ਇਸ ਦੇ ਨਾਲ ਪੰਜਾਬੀ ਸਾਹਿਤ ਦਾ, ਕਿਉਂਕਿ ਉਹ ਵੀ ਪੰਜਾਬੀ ਮਾਂ ਦੇ ਪੁੱਤ ਕਹਿੰਦੇ ਸੀ, ਇੱਕ ਯੁੱਗ ਮੰਨਿਆ ਜਾਂਦਾ ਸੀ ਉਹਨੂੰ ਪੰਜਾਬੀ ਸਾਹਿਤ ਦਾ।
ਬਿਲਕੁਲ ਗੱਲ ਹੈ, ਪਰ ਯੁੱਗ ਖਤਮ ਨਾ ਕਹੀਏ ਆਪਾਂ, ਅਸੀਂ ਇਹ ਸੋਚੀਏ ਕਿ ਉਹਨਾਂ ਨੇ ਉਹਨਾਂ ਨੇ ਅੰਕੁਰ ਲਾਇਆ, ਸੋ ਅੱਗੇ ਇਹ ਪੌਦਾ ਚੱਲੇ, ਅੱਗੇ ਇਸ ਤੋਂ ਫਲ ਬਣ, ਫਿਰ ਉਸ ਦੇ ਬੀਜ ਬਣ, ਫਿਰ ਅੱਗੇ ਜੰਗਲ ਬਣਦਾ ਰਹੇ, ਹਰਿਆਲੀ ਬਰਕਰਾਰ ਰਹੇ।
ਜਦੋਂ ਤੁਹਾਨੂੰ ਖਬਰ ਮਿਲੀ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ? ਤੁਸੀਂ ਸ਼ੋਅ ਦੇ ਵਿੱਚ ਟ੍ਰਿਬਿਊਟ ਵੀ ਦਿੱਤਾ ਸੀ ਪਾਤਰ ਸਾਹਿਬ ਨੂੰ।
ਅਸੀਂ ਆਕਲੈਂਡ ਨਿਊਜ਼ੀਲੈਂਡ ਸੀਗੇ ਜਿਸ ਦਿਨ ਇਹ ਖਬਰ ਮਿਲੀ, ਤੇ ਜ਼ਾਹਿਰ ਜਿਹੀ ਗੱਲ ਹੈ ਕਿ ਅਸੀਂ ਰੀਸੈਂਟਲੀ ਹੁਣ ਜਿਹੜੀ ਫਿਲਮ ਬਣਾਈ ਉਹਦਾ ਨਾਮ ਸ਼ਾਇਰ ਸੀਗਾ ਕੋਇਨਸੀਡੈਂਟਲੀ, ਤੇ ਸਾਡੀ ਸਦੀ ਦੇ ਸਭ ਤੋਂ ਵੱਡੇ ਸ਼ਾਇਰ ਉਹ ਆ, ਤੇ ਮੇਰੇ ਲਈ ਇਹ ਬੜਾ ਬੜਾ ਵੱਡਾ ਝਟਕਾ ਤੁਸੀਂ ਕਹਿ ਸਕਦੇ ਸੀਗਾ।
ਹੂੰ
ਤੇ ਹਾਲਾਂਕਿ ਉਹ ਇੱਕ ਅਲੱਗ ਤਰ੍ਹਾਂ ਦੇ ਕਨਸਰਟ ਹੁੰਦੇ ਆ, ਤੁਹਾਨੂੰ ਪਤਾ ਕਿ ਬਹੁਤ ਵੱਡੀ ਤਾਦਾਦ 'ਚ ਲੋਕ ਆਏ ਹੁੰਦੇ ਆ, ਬੜੇ ਜੋਇਸ ਫੀਲਿੰਗ 'ਚ ਹੁੰਦੇ ਆ, ਪਰ ਮੈਂ ਮੇਰਾ ਦਿਲ ਕੀਤਾ ਕਿ ਮੈਂ ਆਪਣੇ ਕਨਸਰਟ ਦੀ ਜਿਹੜੀ ਆਗਾਜ਼ ਆ ਉਹ ਪਾਤਰ ਸਾਹਿਬ ਦੀ ਰਚਨਾ ਨਾਲ ਕਰਾਂ, ਤੇ ਮੈਂ ਕੀਤੀ, ਤੇ ਮੇਰੇ ਵੱਲੋਂ ਇੱਕ ਸ਼ਰਧਾਂਜਲੀ ਸੀਗੀ ਤੁਹਾਡੇ ਸਾਹਮਣੇ।
ਆਖਰੀ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ?
ਅਸੀਂ ਚੰਡੀਗੜ੍ਹ ਸੈਕਟਰ ਸੋਲਾਂ ਦੇ ਵਿੱਚ ਅ, ਸਾਡਾ ਇੱਕ ਮੇਰੇ ਖਿਆਲ ਮਾਂ ਬੋਲੀ ਦਾ ਹੀ ਦਿਵਸ ਸੀਗਾ, ਅਸੀਂ ਸਾਰੇ ਉੱਥੇ ਇਕੱਠੇ ਹੋਏ ਸੀ।
ਸਰਤਾਜ ਸਾਹਿਬ, ਤੁਸੀਂ ਵਿਦੇਸ਼ ਦੇ ਵਿੱਚ ਸ਼ੋਅ ਕਰ ਰਹੇ ਸੀਗੇ, ਹੁਣ ਖਾਸ ਤੌਰ ਤੇ ਅ, ਅੰਤਿਮ ਅਰਦਾਸ ਸ਼ਾਮਲ ਹੋਣ ਲਈ ਆਏ ਹੋ ਜਾਂ ਕੁਦਰਤਨ ਤੁਸੀਂ ਇੱਥੇ ਪਹੁੰਚੇ, ਕਿਉਂਕਿ ਤੁਹਾਡੇ ਵੀ ਸ਼ੋਜ਼ ਬਹੁਤ ਬਿਜ਼ੀ ਹੁੰਦੇ ਆ।
ਹਾਂਜੀ ਹਾਂਜੀ।
ਇਹ ਤੁਸੀਂ ਸਪੈਸ਼ਲ ਇੱਥੇ ਅੰਤਿਮ ਅਰਦਾਸ ਸ਼ਾਮਲ ਹੋਣਾ ਇਸ ਦਿਨ ਆਏ ਹੋ ਕਿ ਕੁਦਰਤਨ ਇੱਥੇ ਤੁਹਾਡਾ ਬਣਿਆ ਆਉਣਾ?
ਮੈਂ ਅ, ਕੁਦਰਤਨ ਨਹੀਂ ਕਹਿ ਸਕਦੇ, ਮੈਂ ਬਿਲਕੁਲ ਧਾਰ ਕੇ ਇਸ ਗੱਲ ਦੇ ਲਈ ਆਇਆ ਸੀ। ਇਸੇ ਕਰਕੇ ਅਸੀਂ ਵਾਪਸ, ਮੈਨੂੰ ਐ ਸੀਗਾ ਕਿ ਮੈਂ ਦੇਖੋ ਉਹਨਾਂ ਤੇ ਸੰਸਕਾਰ ਤੇ ਤਾਂ ਨਹੀਂ ਪਹੁੰਚ ਸਕਿਆ, ਪਰ ਇਹ ਜਿਹੜਾ ਇੱਕ ਦਿਨ ਆ, ਮੈਨੂੰ ਲੱਗਦਾ ਇਹ ਉਹਨਾਂ ਦੀ ਵਿਸ- ਜਿਸਮਾਨੀ ਤੌਰ ਤੇ ਜਾਣ ਦਾ ਆਖਰੀ ਮੇਰੇ ਖਿਆਲ ਇਹ ਇਕੱਠ ਹੋਏਗਾ। ਉਸ ਤੋਂ ਬਾਅਦ ਜਿਹੜੇ ਇਕੱਠ ਹੋਣਗੇ, ਉਹਨਾਂ ਨੂੰ ਯਾਦ ਕਰਕੇ ਹੋਣਗੇ। ਸੋ ਮੇਰੀ ਇਹ ਬੜੀ ਖੁਆਹਿਸ਼ ਸੀਗੀ ਕਿ ਮੈਂ ਘੱਟੋ ਘੱਟ ਕਿਸੇ ਵੀ ਤਰੀਕੇ ਇੱਥੇ ਪਹੁੰਚ ਸਕਾਂ। ਹਾਲਾਂਕਿ ਥੋੜੀ ਦੇਰੀ ਨਾਲ ਪਹੁੰਚ ਸਕਿਆ, ਪਰ ਫਿਰ ਵੀ ਹਾਜ਼ਰੀ ਲੱਗ ਗਈ।